ਇਹ ਤਾਂ ਜੀ ਅੱਜ ਸੰਸਥਾ ਇਕੱਠੀ ਹੋਈ ਆ। ਇੱਥੇ ਬਹੁਤ ਬੰਦੇ ਪਹਿਲਾਂ ਇਕੱਠੇ ਹੋ ਕੇ ਸਾਈਨ ਤੱਕ ਕਰਵਾ ਚੁੱਕੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ। ਅੱਜ ਮੇਰਾ ਬੇਟਾ ਗੁਜ਼ਰਿਆ ਜੀ, ਮੈਨੂੰ ਪਤਾ 23 ਸਾਲ ਦਾ ਬੱਚਾ ਕਰਕੇ ਕਿਸ ਤਰ੍ਹਾਂ ਮੈਂ ਤੋਰਿਆ ਔਰ ਚਿੱਟਾ ਮੇਰਾ ਘਰ ਖਾ ਗਿਆ ਜੀ।
ਕਿਹੜਾ ਏਰੀਆ ਜੀ, ਕਿੰਨੇ ਚਿਰ ਤੋਂ ਜਿਹੜਾ ਇਹ ਵਿਕ ਰਿਹਾ ਹੈ?
ਇਹ 9 ਨੰਬਰ ਗਲੀ ਆ ਜੀ। ਜਦੋਂ ਦਾ ਮੈਂ ਇੱਥੇ ਆ, ਮੇਰਾ ਬੱਚਾ ਉਦੋਂ ਦਾ ਇਸ ਨਸ਼ੇ 'ਚ ਪਿਆ ਹੋਇਆ ਜੀ।
ਗਲੀ ਨੰਬਰ 9।
ਮਿੰਨੀ ਸੈਕਟਰੀ ਰੋਡ, ਗਲੀ ਨੰਬਰ 9 B ਆ ਜੀ। ਇੱਥੇ ਸ਼ਾਮ ਨੂੰ ਮੇਲਾ ਲੱਗਦਾ ਜੀ, ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ। ਅਗਰ ਜੇ ਕਿਸੇ ਨੂੰ ਇੱਥੇ ਰੋਕਦੇ ਆ ਤੇ ਡੰਡੇ ਸੋਟੇ ਲੈ ਕੇ ਪਿੱਛੇ ਲੱਗਦੇ ਆ ਜੀ।
ਕੋਈ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਕੋਈ?
ਪ੍ਰਸ਼ਾਸਨ ਤੱਕ ਦੇਖੋ ਜੀ, ਮਹੱਲਾ ਵਾਸੀਆਂ ਨੇ ਕੀਤੀ ਹੋਈ ਆ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੀ। ਹਾਂਜੀ।
ਕੋਈ ਪੁਲਿਸ ਦੀ ਕੋਈ ਗਸ਼ਤ ਵਗੈਰਾ ਕੋਈ ਹੁੰਦੀ?
ਦੇਖੋ ਜੀ, ਪੁਲਿਸ ਦੀ ਕੋਈ ਗਸ਼ਤ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ। ਜਿਸ ਦਾ ਬੇਟਾ ਜਾਂਦਾ ਸੀ ਉਹਨੂੰ ਪਤਾ।
ਕਿੰਨੀ ਦੂਰੀ ਤੇ ਹੈ ਜਿਹੜਾ ਚੌਂਕੀ ਵਗੈਰਾ ਜੀ ਆਪਾਂ ਗੱਲ?
ਇੱਥੋਂ ਕੁਛ ਹੀ ਕਿਲੋਮੀਟਰ ਦੀ ਦੂਰੀ ਤੇ ਚੌਂਕੀ ਹੈ, ਕਿਲੋ 1.5 ਕਿਲੋਮੀਟਰ, 1.5 ਕਿਲੋਮੀਟਰ ਦੀ ਚੌਂਕੀ ਦੀ ਦੂਰੀ ਹੈ।
ਸਾਡੇ ਮੁਹੱਲੇ ਦੇ ਵਿੱਚ ਹੀ ਦੋ ਤਿੰਨ ਬੰਦੇ ਐਸੇ ਨੇ ਜਿਹੜੇ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਸ਼ਰੇਆਮ ਵੇਚਦੇ ਨੇ। ਪੁਲਿਸ ਦਾ ਕੋਈ ਡਰ ਨਹੀਂ, ਪੁਲਿਸ ਆਉਂਦੀ ਆ, ਲੈ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਛੱਡੇ ਜਾਂਦੇ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਅੱਥ ਨੂੰ ਜਾਂ ਦੂਜੇ ਦਿਨ ਛੱਡੇ ਜਾਂਦੇ ਨੇ। ਆ ਕੇ ਮੁਹੱਲੇ ਦੇ ਵਿੱਚ ਗਾਲਾਂ ਕੱਢਦੇ ਨੇ, ਪੁਲਿਸ ਨੂੰ ਗਾਲਾਂ ਕੱਢਦੇ ਨੇ, ਸ਼ਰੇਆਮ ਵੇਚਾਂਗੇ, ਕੌਣ ਹਟਾਊਗਾ। 10-10 ਮੋਟਰਸਾਈਕਲ ਬਾਹਰ ਖੜ੍ਹੇ ਰਹਿੰਦੇ ਆ, ਜਿਵੇਂ PhD ਦੇ ਅੰਦਰ ਟਿਊਸ਼ਨ ਲੱਗੀ ਹੁੰਦੀ ਹੈ।
ਕਦੇ
ਮਿਲੇ ਬਹੁਤ ਵਾਰੀਆਂ ਜੀ, ਚਲੋ ਕਾਰਵਾਈ ਕਰਦੇ ਵੀ ਨੇ, ਲੈ ਵੀ ਜਾਂਦੇ ਆ, ਪਰਚਾ ਵੀ ਦੇ ਦਿੰਦੇ ਆ, ਪਰ ਉਹਨਾਂ ਨੂੰ ਨਾ ਪਰਚੇ ਦਾ ਡਰ ਆ, ਨਾ ਪੁਲਿਸ ਦਾ ਡਰ ਹੈ।
ਕੋਈ ਗਸ਼ਤ ਵਗੈਰਾ ਕੋਈ ਕਰਦੇ ਆ ਪੁਲਿਸ ਵਾਲੇ?
ਹਾਂਜੀ, ਗਸ਼ਤ ਗੁਸ਼ਤ ਕੋਈ ਨਹੀਂ ਕਰਦੇ ਜੀ ਨਾ।
ਤੁਸੀਂ ਦੱਸ ਰਹੇ ਹੋ ਜਿਸ ਕੋਈ ਗਸ਼ਤ ਨਹੀਂ? ਕਿੰਨੀ ਦੂਰੀ ਤੇ ਜਿਹੜਾ ਪ੍ਰਸ਼ਾਸਨ ਦਾ ਕੋਈ ਚੌਂਕੀ ਜਾਂ
ਇੱਥੋਂ ਨਜ਼ਦੀਕ ਹੀ ਬੱਸ ਸਟੈਂਡ ਦੀ ਚੌਂਕੀ ਆ ਜੀ, ਅਤੇ ਥੋੜ੍ਹੀ ਦੂਰ 'ਤੇ ਹੀ ਕੋਤਵਾਲੀ ਆ ਜੀ ਸਾਨੂੰ ਪੈਂਦੀ। ਸਦਰ ਥਾਣਾ CI staff ਤੋਂ ਬਹੁਤ ਨੇੜੇ ਪੈਂਦਾ, SSP ਸਾਹਿਬ ਦੀ ਕੋਠੀ ਨੇੜੇ ਹੈ, ਦਫ਼ਤਰ ਨੇੜੇ ਨੇ।
ਕਿੰਨੇ ਚਿਰ ਤੋਂ ਜਿਹੜਾ ਕਿੰਨੇ ਚਿਰ ਤੋਂ ਇਹ ਇਸੇ ਤਰ੍ਹਾਂ ਚੱਲ
ਇਹ 8-10 ਸਾਲ ਤੋਂ ਚੱਲ ਰਿਹਾ ਕੰਮ ਜੀ। ਹਾਂ, ਛੋਟੇ ਛੋਟੇ ਬੱਚੇ ਆ ਜੀ ਜਿਹੜੇ 10-10 ਸਾਲ ਦੇ, ਜਿਹਨਾਂ ਦੀਆਂ ਮੁੱਛਾਂ ਵੀ ਨਹੀਂ ਫੁੱਟੀਆਂ, ਉਹ ਵੀ ਝਾਕ ਕਰਦੇ ਆ ਵੀ ਸਾਨੂੰ ਮਿਲ ਜੇ ਕਿਤੇ ਨਾ ਕਿਤੋਂ।